ਜੋ ਵੀ ਹੋਣਾ ਚਾਹੀਦਾ ਉਹ ਨਹੀਂ ਹੋ ਉਹਨਾਂ ਦੀ ਅਖਾਲੀ ਦੇ ਨਾਲ ਸਭ ਕੁਝ ਹੋਇਆ ਐ ਫੈਕਚਰ ਹੋ ਗਈ। ਡਿਲੀਵਰੀ ਦੇ ਟਾਈਮ ਲਾਈਟ ਬੰਦ ਹੋ ਗਈ। ਡਾਕਟਰਾਂ ਨੇ ਆਪਣੇ ਮੋਬਾਈਲ ਫੋਨ ਦੀਆਂ ਲਾਈਟਾਂ ਜਗਾ ਕੇ ਉਹਨਾਂ ਨੇ ਇੱਥੇ ਸਿੱਧਾ ਰੈਫਰ ਕਰਤਾ ਜਲੰਧਰ। ਜਲੰਧਰ ਵਾਲਿਆਂ ਕਿਹਾ ਜੀ ਸਾਡਾ ਇਹ ਏਰੀਆ ਜੀ ਤੁਸੀਂ ਗੁਣਾਲਪੁਰ ਹਸਪੀਟਲ ਅਮਰਸਲਾ ਜਿੱਨਾ ਚਿਰ ਉੱਥੇ ਤੱਕ ਪਹੁੰਚੀ ਉਹਨਾਂ ਜਿੱਥੇ ਕੰਮ ਹੋ ਗਿਆ। ਇਸ ਸੰਦਰਭ ਦੇ ਵਿੱਚ ਐਸ.ਡੀ.ਐਮ. ਰੋਬਿੰਦਰ ਸਿੰਘ ਮੌਕੇ ਤੇ ਆ ਗਏ। ਇਹਨਾਂ ਨੇ ਮੀਟਿੰਗ ਕਰਾਤੀ ਜਿਹੜੇ ਉਹਦੇ ਵਾਰਸ ਹੈਗੇ ਆ। ਕਿ ਜੋ ਲੀਗਰ ਸਾਡੀ ਕਾਰਵਾਈ ਬੰਦ ਨਹੀਂ ਅਸੀਂ ਕਰਵਾਉਂਦੇ ਆਂ ਇੰਤਜ਼ਾਰ ਮਾਜ ਮਾੜਨੇ ਫੋਨ ਬਾਲਣ ਦੇ ਕੰਮ ਆ ਰਿਹਾ ਪਈ ਨਾ ਠੋਕੇ ਕਈ ਬਾਦ ਵਿੱਚ ਗੇ ਨਿ ਗੇ ਮੇਰੀ ਤੇ ਨਾਮ ਦੇ ਅਗਨਾ ਕਾਲ ਨਾਮ ਦੇ ਕਰੇ ਨਸਾਂ ਬੂ ਸਾਰੇ ਬਰਾਦ ਹਾਂ ਤੁਸੀਂ ਮੈਂ ਪ੍ਰੀਮ ਸਿੰਘ ਪੰਚਾਇਤ ਮੈਂਬਰ ਵਿੰਡ ਕਾਲਵਾ ਹੁਣ ਕੀ ਗੱਲ ਬਾਤ ਹੈ ਸਾਡੀ ਪ੍ਰਸ਼ਾਸਨ ਜੀ ਸਰ ਡਿਲੀਵਰੀ ਹੋਈ ਆ ਜੀ ਇੱਕ ਤਰੀਕ ਨੂੰ ਸਰਕਾਰੀ ਹਸਪੀਟਲ ਕਾਦੀਆਂ ਹਾਂਜੀ ਡਿਲੀਵਰੀ ਦੇ ਟਾਈਮ ਲਾਈਟ ਬੰਦ ਹੋ ਗਈ ਡਾਕਟਰਾਂ ਨੇ ਆਪਣੇ ਮੋਬਾਈਲ ਫੋਨ ਦੀਆਂ ਲਾਈਟਾਂ ਜਗਾ ਕੇ ਤੇ ਉਹ ਸਾਰਾ ਵੀ ਟ੍ਰੀਟਮੈਂਟ ਕੀਤਾ। ਉਹਦੇ ਵਿੱਚ ਉਹਨਾਂ ਦੀ ਬਿਲਕੁਲ ਅਣਗਹਿਲੀ ਆ। ਜੋ ਵੀ ਹੋਣਾ ਚਾਹੀਦਾ ਉਹ ਨਹੀਂ ਹੋਇਆ। ਉਹਨਾਂ ਦੀ ਅਣਗਹਿਲੀ ਦੇ ਨਾਲ ਸਭ ਕੁਝ ਹੋਇਆ ਇਨਫੈਕਸ਼ਨ ਹੋ ਗਈ। ਉਹਨਾਂ ਨੇ ਇਥੇ ਸਿੱਧਾ ਰੈਫਰ ਕਰਤਾ ਜਲੰਧਰ। ਜਲੰਧਰ ਵਾਲਿਆਂ ਕਹਿੰਿਆ ਜੀ ਸਾਡਾ ਇਹ ਏਰੀਆ ਨਹੀਂ ਤੁਸੀਂ ਗੁਣਾਲਕ ਹਸਪਤਾਲ ਅੰਮ੍ਰਿਤਸਰਾਂ ਦੇ ਜਿੰਨਾ ਚਿਰ ਉੱਥੇ ਤੱਕ ਪਹੁੰਚੀ ਉਹਨਾਂ ਚਿਰ ਤੱਕ ਕੰਮ ਹੋ ਗਿਆ। ਸਾਰੀ ਦੀ ਸਾਰੀ ਇਹ ਗੱਲ ਹੀ ਡਾਕਟਰ ਦੀ ਹੈ। ਹੋਰ ਪ੍ਰਸ਼ਾਸਨ ਨੇ ਕੀ ਗੱਲ ਬਾਤ ਕੀਤੀ? ਪ੍ਰਸ਼ਾਸਨ ਨਾਲ ਇਹ ਗੱਲ ਬਾਤ ਹੈ ਅਸੀਂ ਇਹ ਸਾਹਿਬ ਨੇ ਕਿਹਾ ਵੀ ਤੁਸੀਂ ਪੋਸਟਮਾਰਟਮ ਉਦੇ ਵਿੱਚ ਜੋ ਕਾਰਨ ਆਵੇਗਾ ਜੋ ਡਿਊਟੀ ਦੇ ਡਾਕਟਰ ਹੋਏ ਉਹਦੇ ਉੱਤੇ ਕਾਰਵਾਈ ਹੋਵੇਗੀ। ਇਹ ਤੁਹਾਨੂੰ ਜਿਹੜੇ ਮੋਤਬਰ ਉਹਨਾਂ ਦੇ ਨਾਲ ਸਲਾਹ ਕਰਦੇ ਆ ਕੀ ਕਹਿੰਦੀ ਆ ਤੇ ਜਿਸ ਤਰ੍ਹਾਂ ਜਿਸ ਤਰ੍ਹਾਂ ਕਹਿਣ ਕੋ ਉਸ ਤਰ੍ਹਾਂ ਹੋ ਜਾਊਗਾ ਜੀ ਸਰ ਸਰ ਜਿਹੜਾ ਕਰਨ ਲੱਗਾ ਦਾ ਇਹਦੇ ਬਾਰੇ ਜਾਣਕਾਰੀ ਕਿਸ ਕਾਰਨ ਆਇਆ ਹੈ ਕਿ ਕੀ ਗੱਲਬਾਤ ਹੋ ਰਹੀ ਹੈ? ਆ ਮੇਰੇ ਨੋਟ ਚ ਉਹਨੇ ਆਇਆ ਜੀ ਇੱਕ ਲੇਡੀ ਹੈ ਸਰਬਜੀਤ ਕੌਰ ਵਾਈਫ ਆਫ ਸਾਗਰ ਇੱਕ ਕਾਲਵਾ ਪਿੰਡ ਦੀ ਹੈ ਇਹਦੀ ਡਿਲੀਵਰੀ ਕੇਸ ਹੋਇਆ ਹੈ ਔਰ ਇਹਨਾਂ ਨੇ ਇੱਕ ਤਰੀਕ ਨੂੰ ਉੱਥੇ ਕਾਦੀਆਂ ਸਿਵਲ ਹਸਪੀਟਲ ਦੇ ਵਿੱਚ ਇਹਦਾ ਡੇਲੀਵਰੀ ਕੇਸ ਹੋਇਆ ਉੱਥੇ ਇਹਦੀ ਤਬੀਅਤ ਖਰਾਬ ਹੋਣ ਤੋਂ ਬਾਅਦ ਇਹਨਾਂ ਨੇ ਰੈਫਰ ਕਰਤਾ ਹੈ ਗੁਮਨਾਮਕ ਹਸਪੀਟਲ ਤੇ ਦੀ ਡੈਥ ਹੋ ਗਈ ਹੈ ਤਾਂ ਉਹ ਉਹਨਾਂ ਦੇ ਜਿਹੜੇ ਵਾਰਸ ਹੈ ਉਹ ਅਲਜ ਕਰ ਰਹੇ ਹੈ ਸ਼ਾਇਦ ਇਹਦਾ ਇਲਾਜ ਉਹਨਾਂ ਨੇ ਠੀਕ ਨਹੀਂ ਕੀਤਾ ਉਹਦੇ ਸੰਦਰਭ ਦੇ ਵਿੱਚ ਐਸਡੀਐਮ ਗੁਰਬਿੰਦਰ ਸਿੰਘ ਮੌਕੇ ਤੇ ਆ ਗਏ ਇਹਨਾਂ ਨੇ ਮੀਟਿੰਗ ਕਰਾਤੀ ਜਿਹੜੇ ਉਹਦੇ ਵਾਰਸ ਹੈਗੇ ਆ ਔਰ ਜੋ ਲੀਗਲ ਸੜੀ ਕਾਰਵਾਈ ਬੰਦੀ ਹੈ ਅਸੀਂ ਕਰਵਾ ਦਿੱਤੀ ਸਾਰੇ ਤਰ੍ਹਾਂ ਚੁਟਾਰੇ ਹੋ ਹਾਂ ਉਹਨਾਂ ਦੇ ਜਿਹੜੇ ਆਏ ਬੰਦੇ ਪੰਚਾਇਤੀ ਔਰ ਉਹਨਾਂ ਦੇ ਮੈਂ ਮੇਰੇ ਆਫਿਸ ਦੇ ਵਿੱਚ ਹੀ ਇਹਨਾਂ ਦੀ ਮੀਟਿੰਗ ਕਰਾਈ ਹੈ। ਤੋਂ ਅਸੀਂ ਜਾ ਕੇ ਮੇਰਾ ਐਸਐਚਓ ਕਾਦੀਆਂ ਵੀ ਬੁਲਾ ਲਿਆ ਜੋ ਲੀਗਲ ਹੈ ਦਾ ਪੋਸਟ ਰਾਉਂਡ ਕਰਾ ਕੇ ਜੇ ਕਿਸੇ ਦੀ ਨੈਗਲੀਜੈਂਸੀ ਹੋਏ ਜੋ ਬੰਦਾ ਹੈ ਬੰਦੀ ਕਾਰਵਾਈ ਕੀਤੀ ਜਾਏਗੀ। ਸਰ ਤਾਂ ਅਗਲਾ ਟੇਬਲ ਕਾਲਮੀ ਪਿੰਡ ਕਾਲਣਾ। ਕਹਿੰਦਾ ਸਾਰੇ ਇਕੱਤਰ ਨੂੰ ਇਹਨਾਂ ਦੀ ਡਿਲੀਵਰੀ ਆਹੀ ਮੇਰੀ ਵਾਈਫ ਦੀ ਤੇ ਥੋੜੀ ਪਾਰਿਸ਼ ਪੈ ਰਹੀ ਤੇ ਉਸ ਤੋਂ ਬਾਅਦ ਲਾਈਟ ਬੰਦ ਹੋ ਗਈ ਆ। ਤੇ ਜਿਹੜਾ ਦਿਲ ਵੀ ਹੋਣੀ ਸੀ ਤੇ ਲਾਈਟਾਂ ਨੈਟਰ ਵੀ ਨੈਟਰ ਨਹੀਂ ਹੈ ਗਈ ਤੇ ਸਾਰੇ ਇਹਨਾਂ ਨੇ ਤਾਤੀ ਸਿਵਲ ਹਸਪੀਟਲ ਹੋਈ ਨਹੀਂ ਲਾ ਜਿਹੜਾ ਤੇ ਉਸ ਤੋਂ ਬਾਅਦ ਸਾਰੇ ਇਹਨਾਂ ਨੇ ਨਗੇਲੀ ਕਰਤੀ ਉੱਥੇ ਹੀ ਸਾਰੇ ਤੇ ਉੱਥੇ ਬਾਅਦ ਸਾਰੇ ਢਿੱਲੀ ਹੋ ਗਈ ਆ ਤੇ ਨਾ ਆਪਾਂ ਬਾਅਦ ਵਿੱਚ ਇੱਥਾਈ ਚਾਹ ਉੱਥੇ ਮਾਰ ਮੁੱਢ ਕੀ ਫਰੀਂ ਨਾ ਨਹੀਂ ਇਹ ਸਾਰੇ ਇੱਕ ਤਰੀਕ ਦੀ ਘਟਨਾ ਵਾ ਤੂੰ ਆਪਣਾ ਨਹੀਂ ਕਰਨਾ ਹਾਂਜੀ ਤੇ ਫਾਰ ਬਾਅਦ ਮੈਡਮ ਨੇ ਫੋਨ ਬਾਲਨ ਕਿਹਾ ਮੈਡਮ ਵੀ ਨਾ ਅੱਠੋ ਤੇ ਤਈ ਬਾਅਦ ਵਿੱਚ ਸਾਰੇ ਨਾਲੀ ਪੱਤੀ ਖਾਲ 30 ਕੀ ਪੱਤੀ ਨਾਲ ਉਮਰ ਹੈ ਇਹਨਾਂ ਦੀ ਜੀਵਨ ਉਸ ਦਾ ਨਾਮ ਸਰਬਜੀਤ ਕੌਰ ਪਰਿਵਾਰ ਦੇ ਵਿੱਚ ਸਰ ਮੈਂ ਆ ਤੇ ਮੇਰੀ ਵਾਈਫ ਇੱਕ ਬੱਚੀ ਮੇਰੀ ਇੱਕ ਬੱਚੀ ਸਾਰਾ ਹੈ ਗਈ ਤੇ ਦੋਆਂ ਕਿਸਾਲਾ ਨਹੀਂ ਹੋਈ ਹੈ ਬਾਕੀ ਹਾਲ ਤਨ ਹੁਣ ਆਨੇ ਨੇ ਕੰਮੇਰ ਸੱਲ ਖਾਈ ਉਧਰ kamunin da lafayi ba lafayi ba lafayi yi ta ciki yadda ya wani wajen yawon ya Tadi ke ah, ada lagi yang terus. Mena perewin ma, meri adin na na ma, na ya di perjaya. Ibu ya, kita kerja lagi. Ae, katanya na, sepi terakhir ya te. Te amere ya te, ala ragi te, kita ke. ਕਦਾ ਤਰਪਾ ਤਰਪਾ ਕੇ ਮੇਰੀ ਨਾਨ ਨੂੰ ਅਜ ਤੱਕੇ ਘਰ ਨਾਲ ਵੱਲੂ ਆਜ ਕਿੰਨੇ ਦਿਨ ਹੋ ਗਏ ਤੇ ਭਰ ਮੇਰੀ ਨਾਨ ਨੇ ਆਵਾਜ਼ ਨਾ ਦਿੱਤੀ ਬੱਚੇ ਨੀਗੇ ਨੀਗੇ ਮੇਰੀ ਤੇ ਨਾਨ ਦੇ ਨਾਨ ਦੇ ਪਤੇ ਤਰਾਂ சாੰਭੂ ਆਏ ਨੀਗੇ ਨੀਗੇ ਬੱਚੇ ਮੇਰੇ ਚਰ ਲੈ ਲੈਂਦੇ ਜੋ ਔਰ ਪਾਲ ਔਰ ਪਾਲ ਕੀ ਬੋਲ ਔਰ ਪਾਲ ਸਰ ਕੀ ਲੱਗਦਾ ਤੁਹਾਡੀ ਜਿਹਨੇ ਦਿੱਤਾ ਸਰ ਮੇਰੇ ਬ੍ਰਦਰ ਦੀ ਵਾਈਫ ਆ ਮੇਰੀ ਭਾਬੀ ਲੱਗਦੀ ਹਾਂਜੀ ਸਰ ਇੱਕ ਤਰੀਕ ਨੂੰ ਇਹਨਾਂ ਡਿਲੀਵਰੀ ਹੋਈ ਆ ਇੱਕ ਤਰੀਕ ਨੂੰ ਜੋ ਡਿਲੀਵਰੀ ਕਰ ਰਹੇ ਆ ਉਹਦੀ ਲਾਈਟ ਚਲ ਗਈ ਲਾਈਟ ਛੋਟੇ ਮੋਡ ਵਾਲੇ ਨੋਕੇ ਨਾਲ ਇਹ ਡਿਲੀਵਰੀ ਕਰਦੇ ਰਹੇ ਬੱਚਾ ਦੀ ਹੋ ਰਹੀ ਗਈ ਆ ਬੱਚੇ ਉਹ ਸਰ ਸਾਰੀ ਫਿਆਲ ਦੀ ਰਹੀ ਫੈਲ ਤਰੀ ਇਹਨਾਂ ਨੇ ਉਦੋਂ ਨਹੀਂ ਦੱਸਿਆ ਨੂੰ ਤੇ ਇਹਨਾਂ ਸਾਥਾ ਜ ਰਾਵਲ ਕੀਤਾ ਨੂੰ ਸਾਥਾ ਰਾਵਲ ਕਰਕੇ ਇਹਨਾਂ ਬਟਾਲੇ ਚੋ ਇਹਨਾਂ ਨੂੰ ਦੱਸਿਆ ਨਹੀਂ ਵੀ ਸੀਰੀਸ ਆ ਇਹਨਾਂ ਬਟਾਲੇ ਪੇਰੇ ਮਰਜ਼ਾਰ ਭੇਜਿਆ ਉਦੋਂ ਦੀ ਸਰ ਉੱਥੇ ਹਸਪਤਾਲ ਚ ਇੰਦਾ ਪਈ ਰਹੀ ਵਾਇਡ ਡਾਕਟਰ ਤੇ ਜਾ ਤੁਰ ਗਈ ਹੋ ਗਈ ਸ਼ਾਇਦ ਇਹ ਹਾਂਜੀ ਜਿਹੜਾ ਪਿੰਡ ਆ ਪਿੰਡ ਸਰ ਮੇਰਾ ਕਾਲਵਾ ਇਹ ਸਰ ਕਾਰਦੀਆਂ ਦੀ ਕੰਪਲੀਟ ਵਗੈਰਾ ਕੀਤੀ ਹਾਂਜੀ ਸਰ ਕੰਪਲੀਟ ਕੀਤੀ ਯਾਰ ਯਾਰਾਂ ਦੇ ਕੋਈ ਨਹੀਂ ਕਰਦਾ ਗੱਲ ਬਈ ਅਜੇ ਤੱਕ ਸਰ ਕਾਰਵਾਈ ਨਹੀਂ ਕਾਰਵਾਈ ਨਹੀਂ ਹੋਈ ਨੋਟ ਨੋਟ ਦੋ ਨੌ ਦਿਨ ਹੋ ਗਏ ਆ ਇਹਨਾਂ ਦੀ ਪਰਿਵਾਰ ਚ ਕੋਲ ਕੋਲ ਆ ਸਰ ਮੈਂ ਆ ਮੇਰਾ ਬ੍ਰਦਰ ਤੇ ਮੇਰੀ ਮੰਮੀ ਆ ਤੇ ਮੇਰੀ ਵਾਈਫ ਆ ਤੇ ਮੇਰੇ ਬੱਚੇ ਆ